ਭਾਵੇਂ ਕਿ ਅੱਜ ਭਾਰਤ ਦੇ ਵਿੱਚ ਅਣਐਲਾਨੇ ਤੌਰ ਤੇ ਹਿੰਦੂ ਰਾਸ਼ਟਰ ਦਾ ਕਾਨੂੰਨ ਹੀ ਚੱਲ ਰਿਹਾ ਹੈ। ਸਮੂਹ ਨੈਸ਼ਨਲ ਸਿਆਸੀ ਪਾਰਟੀਆਂ ਹਿੰਦੂ ਬਹੁਗਿਣਤੀ ਨੂੰ ਖੁਸ਼ ਕਰਨ ਦੀ ਦੌੜ ਦੇ ਵਿੱਚ ਹੀ ਲੱਗੀਆਂ ਰਹਿੰਦੀਆਂ ਨੇ। ਸੈਕੂਲਰ ਭਾਵ ਕਿ ਧਰਮ ਨਿਰਪੱਖ ਸ਼ਬਦ ਸਿਰਫ ਸੰਵਿਧਾਨ ਦੇ ਵਿੱਚ ਹੀ ਲਿਖਿਆ ਰਹਿ ਚੁੱਕਾ ਹੈ, ਪਰ ਹੁਣ ਲੱਗਦਾ ਹੈ ਕਿ ਆਰਐਸਐਸ ਨੂੰ ਸੰਵਿਧਾਨ ਦੇ ਵਿੱਚ ਲਿਖਿਆ ਧਰਮ ਨਿਰਪੱਖ ਲਫ਼ਜ਼ ਵੀ ਪ੍ਰਵਾਨ ਨਹੀਂ। ਜੀ ਹਾਂ, ਤੁਸੀਂ ਠੀਕ ਸੁਣਿਆ। ਆਰਐਸਐਸ ਦੇ ਜਨਰਲ ਸਕੱਤਰ DattatreyaHosabale ਨੇ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਦਿੱਲੀ ਦੇ ਇੱਕ ਸਮਾਗਮ ਦੇ ਵਿੱਚ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚੋਂ ਸਮਾਜਵਾਦੀ ਅਤੇ ਧਰਮ ਨਿਰਪੱਖ, ਮਤਲਬ ਕਿ ਸੈਕੂਲਰ ਸ਼ਬਦ ਹਟਾਉਣ ਦੀ ਮੰਗ ਕੀਤੀ। BJP ਦੇ ਨੇਤਾਵਾਂ ਨੇ ਇਸ ਦਾ ਸਮਰਥਨ ਵੀ ਕੀਤਾ। ਸਮਾਜਵਾਦੀ ਸ਼ਬਦ ਦਾ ਮਤਲਬ ਹੈ ਸਾਰਿਆਂ ਨੂੰ ਬਰਾਬਰ ਮੌਕੇ ਅਤੇ ਇਨਸਾਫ ਅਤੇ ਸਮਾਜਿਕ ਨਿਆਂ ਦੇਣਾ। ਸੈਕੂਲਰ ਸ਼ਬਦ ਦਾ ਮਤਲਬ ਹੈ ਸਾਰੇ ਧਰਮਾਂ ਨੂੰ ਬਰਾਬਰ ਸਤਿਕਾਰ ਦੇਣਾ, ਕਿਸੇ ਨਾਲ ਧਰਮ ਦੇ ਨਾਂ ਤੇ ਭੇਦਭਾਵ ਨਹੀਂ ਕਰਨਾ। ਇਸ ਮੰਗ ਦਾ ਮਤਲਬ ਹੈ ਕਿ ਉਹ ਲੋਕ ਸੰਵਿਧਾਨ ਦੇ ਵਿੱਚ ਲਿਖੇ ਸਮਾਜਵਾਦੀ, ਭਾਵ ਕਿ ਸਾਰਿਆਂ ਲਈ ਬਰਾਬਰ ਮੌਕੇ, ਅਤੇ ਸੈਕੂਲਰ, ਜਿਸ ਦਾ ਮਤਲਬ ਹੈ ਸਾਰੇ ਧਰਮਾਂ ਨੂੰ ਬਰਾਬਰ ਮੰਨਣਾ, ਇਹਨਾਂ ਸ਼ਬਦਾਂ ਨੂੰ ਹਟਾਉਣਾ ਚਾਹੁੰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹ ਸ਼ਬਦ ਸੰਵਿਧਾਨ ਦੇ ਵਿੱਚ ਨਹੀਂ ਹੋਣੇ ਚਾਹੀਦੇ, ਪਰ ਸੁਪਰੀਮ ਕੋਰਟ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਕਿਹਾ ਸੀ ਕਿ ਇਹ ਸ਼ਬਦ ਸੰਵਿਧਾਨ ਦਾ ਅਹਿਮ ਹਿੱਸਾ ਹਨ। ਭਾਵੇਂ ਕਿ ਇਹ ਸ਼ਬਦ ਸਿਰਫ ਸੰਵਿਧਾਨ ਦਾ ਸ਼ਿੰਗਾਰ ਬਣ ਕੇ ਰਹਿ ਚੁੱਕੇ ਹਨ, ਫਿਰ ਵੀ ਇਹਨਾਂ ਦੇ ਆਧਾਰ ਤੇ ਘੱਟ ਗਿਣਤੀ ਕੌਮਾਂ ਆਪਣੀ ਆਵਾਜ਼ ਬੁਲੰਦ ਕਰ ਸਕਦੀਆਂ ਹਨ। ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਸੈਕੂਲਰ ਸ਼ਬਦ ਸੰਵਿਧਾਨ ਦੇ ਵਿੱਚੋਂ ਹਟਾਇਆ ਗਿਆ ਤਾਂ ਸਰਕਾਰ ਦੀ ਇਹ ਜ਼ਿੰਮੇਵਾਰੀ ਘਟ ਜਾਵੇਗੀ ਕਿ ਉਹ ਸਾਰੇ ਧਰਮਾਂ ਨੂੰ ਬਰਾਬਰ ਮੰਨੇ। ਘੱਟ ਗਿਣਤੀ ਕੌਮਾਂ ਜਿਵੇਂ ਕਿ ਸਿੱਖ ਅਤੇ ਮੁਸਲਮਾਨਾਂ ਨੂੰ ਡਰ ਹੈ ਕਿ ਇਸ ਦੇ ਨਾਲ ਉਹਨਾਂ ਦੇ ਧਾਰਮਿਕ ਅਧਿਕਾਰਾਂ ਅਤੇ ਸੁਰੱਖਿਆ ਤੇ ਅਸਰ ਪੈ ਸਕਦਾ ਹੈ, ਜਿਵੇਂ ਕਿ ਧਰਮ ਦੇ ਨਾਂ ਤੇ ਭੇਦਭਾਵ ਹੋਵੇਗਾ ਅਤੇ ਅਸੁਰੱਖਿਆ ਵਧਣ ਦਾ ਖਤਰਾ ਹੋਵੇਗਾ। ਸੈਕੂਲਰ ਸ਼ਬਦ ਹਟਾਉਣ ਦੇ ਨਾਲ ਸਰਕਾਰ ਇੱਕ ਧਰਮ ਦੀ ਪੱਖਪਾਤੀ ਬਣ ਸਕਦੀ ਹੈ, ਜਿਸ ਦੇ ਨਾਲ ਘੱਟ ਗਿਣਤੀ ਕੌਮਾਂ ਦੀ ਆਜ਼ਾਦੀ ਅਤੇ ਹੱਕ ਖਤਮ ਹੋ ਸਕਦੇ ਹਨ। ਦੇਖਿਆ ਜਾਵੇ ਤਾਂ ਇਹ ਭਾਰਤ ਦੇਸ਼ ਦੇ ਵਿੱਚ ਘੱਟ ਗਿਣਤੀ ਕੌਮਾਂ ਤੇ ਸਿੱਧਾ ਵਾਰ ਹੈ। ਸਮਾਜਵਾਦੀ ਅਤੇ ਸੈਕੂਲਰ ਸ਼ਬਦ ਸੰਵਿਧਾਨ ਦੇ ਵਿੱਚੋਂ ਹਟਾਉਣ ਦੀ ਮੰਗ ਸਿੱਖ, ਮੁਸਲਿਮ, ਈਸਾਈ ਅਤੇ ਹੋਰ ਘੱਟ ਗਿਣਤੀ ਧਰਮਾਂ ਤੇ ਸਿੱਧਾ ਵਾਰ ਹੈ, ਕਿਉਂਕਿ ਇਹ ਸ਼ਬਦ ਉਹਨਾਂ ਦੀ ਸਮਾਜਿਕ, ਆਰਥਿਕ ਸਮਾਨਤਾ ਅਤੇ ਧਾਰਮਿਕ ਆਜ਼ਾਦੀ ਦੀ ਗਰੰਟੀ ਦਿੰਦੇ ਹਨ। ਇਹਨਾਂ ਨੂੰ ਹਟਾਉਣ ਦੇ ਨਾਲ ਸਰਕਾਰ ਦਾ ਝੁਕਾਅ ਕਿਸੇ ਖਾਸ ਧਰਮ ਜਾਂ ਫਿਰ ਅਮੀਰ ਵਰਗ ਦੇ ਵੱਲ ਵਧੇਗਾ, ਜਿਸ ਦੇ ਨਾਲ ਘੱਟ ਗਿਣਤੀ ਕੌਮਾਂ ਦੇ ਨਾਲ ਵਿਤਕਰਾ ਅਤੇ ਸ਼ੋਸ਼ਣ ਵੱਧ ਸਕਦਾ ਹੈ। ਇਹਨਾਂ ਸ਼ਬਦਾਂ ਨੂੰ ਸੰਵਿਧਾਨ ਦੇ ਵਿੱਚੋਂ ਹਟਾਉਣ ਨਾਲ ਭਾਰਤ ਦੇ ਵਿੱਚ ਘੱਟ ਗਿਣਤੀ ਕੌਮਾਂ ਦੀ ਸੁਰੱਖਿਆ, ਹੱਕ ਅਤੇ ਆਜ਼ਾਦੀ ਖਤਰੇ ਦੇ ਵਿੱਚ ਪੈ ਸਕਦੇ ਹਨ। ਸੰਵਿਧਾਨ ਦੀ forty second amendment, ਮਤਲਬ ਕਿ ਬਿਆਲੀਵੀਂ ਸੋਧ ਉੱਨੀ ਸੌ ਛਿਹੱਤਰ ਨੇ ਸੈਕੂਲਰ ਅਤੇ ਸਮਾਜਵਾਦੀ ਸ਼ਬਦ ਪ੍ਰਸਤਾਵਨਾ ਦੇ ਵਿੱਚ ਜੋੜੇ ਸਨ, ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਸੰਵਿਧਾਨ ਦਾ ਅਟੁੱਟ ਹਿੱਸਾ ਮੰਨਿਆ ਸੀ। ਇਹਨਾਂ ਨੂੰ ਸੰਵਿਧਾਨ ਚੋਂ ਹਟਾਉਣ ਦੀ ਕੋਸ਼ਿਸ਼ ਦੇ ਨਾਲ ਸਰਕਾਰ ਦੀ ਨਿਰਪੱਖਤਾ ਖਤਮ ਹੋਵੇਗੀ, ਜਿਸ ਦੇ ਨਾਲ ਧਾਰਮਿਕ ਅਤੇ ਸਮਾਜਿਕ ਤਣਾਅ ਵਧੇਗਾ। ਸਮਾਜਵਾਦੀ ਅਤੇ ਸੈਕੂਲਰ ਸ਼ਬਦ ਸੰਵਿਧਾਨ ਦੀ ਰੂਹ ਹਨ, ਜੋ ਕਿ ਬਰਾਬਰੀ ਅਤੇ ਸਾਰੇ ਧਰਮਾਂ ਦੇ ਪ੍ਰਤੀ ਨਿਰਪੱਖਤਾ ਦੀ ਗੱਲ ਕਰਦੇ ਹਨ। ਆਰਐਸਐਸ ਦੇ ਜਨਰਲ ਸਕੱਤਰ DattatreyaHosabale ਦੀ ਇਹਨਾਂ ਸ਼ਬਦਾਂ ਨੂੰ ਹਟਾਉਣ ਦੀ ਮੰਗ ਅਤੇ BJP ਦੇ ਸਮਰਥਨ ਨੇ ਵਿਵਾਦ ਖੜ੍ਹਾ ਕਰ ਦਿੱਤਾ ਹੈ।
ਜੇਕਰ ਇਹ ਸ਼ਬਦ ਹਟਾਏ ਜਾਣ ਤਾਂ ਸਿੱਖ, ਮੁਸਲਿਮ, ਈਸਾਈ ਅਤੇ ਹੋਰ ਘੱਟ ਗਿਣਤੀ ਧਰਮਾਂ ਦੇ ਹੱਕ, ਆਜ਼ਾਦੀ ਅਤੇ ਸੁਰੱਖਿਆ ਤੇ ਸਿੱਧਾ ਵਾਰ ਹੋ ਸਕਦਾ ਹੈ। ਅਮੀਰ ਗਰੀਬ ਦੀ ਖੇਡ ਵਧੇਗੀ ਅਤੇ ਸਰਕਾਰ ਦਾ ਕਿਸੇ ਇੱਕ ਧਰਮ ਦੇ ਵੱਲ ਝੁਕਾਅ ਘੱਟ ਗਿਣਤੀ ਕੌਮਾਂ ਨੂੰ ਖਤਰੇ ਦੇ ਵਿੱਚ ਪਾ ਸਕਦਾ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕੀ ਇਹ ਸੰਵਿਧਾਨ ਦੀਆਂ ਮੁੱਲਵਾਨ ਕਦਰਾਂ ਕੀਮਤਾਂ ਤੇ ਹਮਲਾ ਹੈ? ਭਾਰਤ ਦੇ ਵਿੱਚ ਘੱਟ ਗਿਣਤੀਆਂ ਸੱਚਮੁੱਚ ਹੀ ਖਤਰੇ ਦੇ ਵਿੱਚ ਹਨ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ। ਤੁਸੀਂ DattatreyaHosabale ਦੀ ਇਸ ਮੰਗ ਨੂੰ ਕਿਵੇਂ ਦੇਖਦੇ ਹੋ? ਆਪਣੀ ਰਾਏ ਜ਼ਰੂਰ ਸਾਂਝੀ।